ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਨਿਰਲੇਪ ਟੀਵੀ ਤੇ ਮੈਂ ਹਾਂ ਤੁਹਾਡੇ ਨਾਲ ਤੁਹਾਡਾ ਆਪਣਾ ਗੁਰਵਿੰਦਰ ਸਿੰਘ ਗੁਰਾਇਆ। ਜਿਵੇਂ ਕਿ 2022 ਦੇ ਵਿੱਚ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਜਦੋਂ ਸੱਤਾ ਸੰਭਾਲਦੀ ਹੈ ਤੇ ਵੱਡਾ ਨਾਅਰਾ ਇੱਕ ਦਿੱਤਾ ਗਿਆ ਸੀ ਆਮ ਆਦਮੀ ਪਾਰਟੀ ਵੱਲੋਂ ਕਿ ਪੰਜਾਬ ਦੇ ਵਿੱਚ ਜਿਹੜਾ ਵੱਡਾ ਬਦਲਾਅ ਆਏਗਾ। ਸੋ ਵੱਡੇ ਬਦਲਾਅ ਦੇ ਤਹਿਤ ਹੀ, ਇਸੇ ਬਦਲਾਅ ਦੇ ਤਹਿਤ ਜੇਕਰ ਗੱਲ ਕੀਤੀ ਜਾਵੇ ਜ਼ਿਲ੍ਹਾ ਗੁਰਦਾਸਪੁਰ ਦੀ, ਤੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਤਿਬੜੀ ਰੋਡ ਤੋਂ ਅਗਲੀ ਸਾਈਡ ਤੇ ਜੇ ਚਲੇ ਜਾਈਏ ਪੰਡੋਰੀ ਰੋਡ ਤੇ, ਪੰਡੋਰੀ ਫਲਾਈਓਵਰ ਦੇ ਅੱਗੇ ਭੰਗਵਾਂ ਪਿੰਡ ਦੇ ਕਰੀਬ ਜੋ ਇਹ ਡਰੇਨ ਹੈ, ਤੁਸੀਂ ਤਸਵੀਰਾਂ ਦੇ ਰਾਹੀਂ ਦੇਖ ਸਕਦੇ ਹੋ ਕਿ ਜੋ ਡਰੇਨ ਨਾਲਾ ਜੋ ਸ਼ੁਰੂ ਹੁੰਦਾ ਹੈ, ਜਿਵੇਂ ਕਾਹਨੋਂ ਰੋਡ ਤੋਂ, ਓਬਰਾਏ ਹਸਪੀਟਲ ਸਾਈਡ ਤੋਂ ਹੁੰਦਾ ਹੋਇਆ, ਇੱਧਰ ਮੈਰੀਟੋਰੀਅਸ ਸਕੂਲ ਤੋਂ ਹੁੰਦਾ ਹੋਇਆ ਅੱਗੇ ਨਿਕਲ ਜਾਂਦਾ। ਤੇ ਇਹਦੇ ਸੁੰਦਰੀਕਰਨ ਨੂੰ ਲੈ ਕੇ ਉਸੇ ਬਦਲਾਅ ਦੀ ਕੜੀ ਤਹਿਤ ਹੀ ਅੱਜ ਗੁਰਦਾਸਪੁਰ ਤੋਂ ਜੋ ਆਮ ਆਦਮੀ ਪਾਰਟੀ ਦੇ ਸੀਨੀਅਰ ਨੇਤਾ ਨੇ, ਹੈਲਥ ਸਿਸਟਮ ਕਾਰਪੋਰੇਸ਼ਨ ਦੇ ਚੇਅਰਮੈਨ ਰਮਨ ਬਹਿਲ ਜੀ ਸਾਡੇ ਨਾਲ ਨੇ, ਜਿਨ੍ਹਾਂ ਨੇ ਇੱਕ ਪੈਦਲ ਮਾਰਚ ਕਰਦੇ ਹੋਇਆਂ, ਮੈਂ ਸਮਝਦਾ ਕਿ ਮੇਰੇ ਖਿਆਲ 3-4 ਕਿਲੋਮੀਟਰ ਤੋਂ ਪੈਦਲ ਮਾਰਚ ਕਰਕੇ ਪੂਰਾ ਇਹਦਾ ਜਿਹੜਾ ਸਰਵਾ ਕੀਤਾ ਗਿਆ, ਨਿਰੀਖਣ ਕੀਤਾ ਗਿਆ। ਜੋ ਇਹਦੀ ਭਰੋਸੇਯੋਗ ਸੂਤਰਾਂ ਤੋਂ ਪਤਾ ਲੱਗਾ ਕਿ ਉਹ ਗ੍ਰਾਂਟ ਜਿਹੜੀ ਇਹਨਾਂ ਨੇ ਮਨਜ਼ੂਰ ਕਰਵਾ ਲਈ ਹੈ ਤੇ ਇਹਦੇ ਸੁੰਦਰੀਕਰਨ ਨੂੰ ਲੈ ਕੇ ਅੱਜ ਦੌਰਾ ਕੀਤਾ ਗਿਆ। ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਨਿਰਲੇਪ ਟੀਵੀ ਤੇ ਆਪਦਾ ਹਾਰਦਿਕ ਸਵਾਗਤ ਹੈ ਨੇਤਾ ਜੀ।
ਇੱਕ ਤੇ ਤੁਹਾਡੇ ਚੈਨਲ ਦੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਨਮਸਕਾਰ। ਇਹ ਜਿਹੜੀ ਤੁਸੀਂ ਜ਼ਿਕਰ ਕਰ ਰਹੇ ਸੀ ਨਿਰਲੇਪ ਟੀਵੀ ਦੇ ਗੁਰਾਇਆ ਸਾਹਿਬ, ਇਹ ਜਿਹੜਾ ਨਾਲਾ, ਇਹਨੂੰ ਆਪਾਂ ਨਬੀਪੁਰ ਕੱਟ ਡਰੇਨ ਕਹਿੰਦੇ ਆ ਜੀ।
ਜੀ, ਜੀ।
ਔਰ ਇਹ ਨਬੀਪੁਰ ਕੱਟ ਡਰੇਨ ਗੁਰਦਾਸਪੁਰ ਦੇ 3.5 ਕਿਲੋਮੀਟਰ ਦੇ ਏਰੀਏ 'ਚ ਹੁੰਦੀ ਹੋਈ, ਅੱਗੇ ਪਿੰਡਾਂ ਦੇ ਵਿੱਚ ਨਿਕਲਦੀ ਹੋਈ, ਇਹਨੂੰ ਕਿਰਨ ਨਾਲਾ ਬਣ ਜਾਂਦੀ ਆ। ਔਰ ਜਦੋਂ ਗੁਰਦਾਸਪੁਰ ਜ਼ਿਲ੍ਹੇ 'ਚੋਂ ਬਾਹਰ ਚਲੇ ਜਾਂਦੀ ਆ, ਅਜਨਾਲੇ ਪਹੁੰਚ ਜਾਂਦੀ ਆ, ਤੇ ਉੱਥੇ ਇਹਨੂੰ ਆਪਾਂ ਸੱਕੀ ਨਾਲਾ ਕਹਿੰਦੇ ਆ।
ਸੱਕੀ ਨਾਲਾ, ਸੱਕੀ ਨਾਲਾ।
ਸੋ ਇਹ ਬਹੁਤ ਪੁਰਾਣੀ 1960 ਦੀ ਇਹ ਡਰੇਨ ਜਿਹੜੀ ਸੀਗੀ ਚੱਲੀ ਸੀ। ਉਸ ਵਕਤ ਸ਼ਹਿਰ ਛੋਟਾ ਸੀਗਾ, ਇੰਨੀ ਵਸੋਂ ਨਹੀਂ ਸੀਗੀ ਔਰ ਇੰਨੀ ਕੰਸਟਰਕਸ਼ਨ ਔਰ ਡਿਵੈਲਪਮੈਂਟ ਵੀ ਨਹੀਂ ਸੀ ਹੋਈ। ਪਰ ਸਾਲਾਂ ਦੇ ਵਿੱਚ ਲੋਕਾਂ ਨੇ ਤਰੱਕੀ ਕੀਤੀ, ਮਿਹਨਤ ਕੀਤੀ ਔਰ ਸ਼ਹਿਰ ਵਧਿਆ, ਲੋਕਾਂ ਨੇ ਸਾਰੀ ਥਾਂ ਦੇ ਉੱਪਰ ਕੰਸਟਰਕਸ਼ਨਾਂ ਕਰਵਾਈਆਂ, ਪਰ ਇਸ ਨਾਲੇ ਦੀ ਗੰਦਗੀ ਵੱਲ ਕਿਸੇ ਦਾ ਧਿਆਨ ਨਹੀਂ ਗਿਆ। ਔਰ ਇਹ ਨਾਲਾ ਐਸਾ ਹੈ ਜਿਹਦੇ ਵਿੱਚ ਜੜੀ ਬੂਟੀ, ਦਰਖਤ ਤੁਸੀਂ ਲੰਬਾ ਚੌੜਾ ਦੇਖ ਰਹੇ ਹੋ। ਔਰ ਕਈ ਵਾਰੀ ਇੱਥੋਂ ਤੱਕ ਹੁੰਦਾ ਹੈ ਕਿ ਪਿੱਛੋਂ ਜਿਸ ਵਕਤ ਇਹ ਨਾਲਾ ਜਿਹੜਾ ਉਹ ਦੀਨਾਨਗਰ ਦਾ ਇੱਕ ਪਿੰਡ ਆ ਸਲੇਮਪੁਰ, ਉੱਥੋਂ ਚੱਲਦਾ ਜੀ ਇਹ।
ਜੀ, ਜੀ।
ਉੱਥੋਂ ਚੱਲਦਾ ਹੋਇਆ ਫਿਰ ਜਿੱਦਾਂ ਤੁਹਾਨੂੰ ਮੈਂ ਦੱਸਿਆ ਵੀ ਅਜਨਾਲੇ ਜਾਂਦਾ, ਇਹਦੇ ਵਿੱਚ ਪਸ਼ੂ ਜਿਹੜੇ ਨੇ ਮਰੇ ਹੋਏ ਵੀ ਕਈ ਵਾਰੀ ਆ ਜਾਂਦੇ ਸੀ। ਔਰ ਤੁਸੀਂ ਵੇਖੋ, ਜਿਸ ਵਕਤ ਲੋਕਾਂ ਦੇ ਘਰ ਹੋਣ, ਪਸ਼ੂ ਰੁੜ੍ਹੇ ਹੋਏ ਹੋਣ, ਗੰਦ ਹੋਵੇ ਤੇ ਕਿੰਨਾ ਬੁਰਾ ਹਾਲ ਹੋਏਗਾ, ਕਿਵੇਂ ਲੱਗੂ।
ਬਿਮਾਰੀਆਂ ਜਿਹੜੀਆਂ
ਬਿਮਾਰੀਆਂ ਦਾ ਘਰ ਹੋਊਗਾ। ਸੋ ਮੈਂ ਜਿਸ ਵਕਤ ਮਾਣਯੋਗ ਮੁੱਖ ਮੰਤਰੀ ਜੀ ਲੋਕ ਸਭਾ ਚੋਣਾਂ ਦੇ ਵਿੱਚ ਆਏ ਤੇ ਉਸ ਵਕਤ ਹਨੂੰਮਾਨ ਚੌਂਕ ਦੇ ਵਿੱਚ ਇੱਕ ਆਪਾਂ ਵੱਡਾ ਇਕੱਠ ਕੀਤਾ ਸੀਗਾ ਤੇ ਮੈਂ ਗੁਰਦਾਸਪੁਰ ਦੀਆਂ ਦੋ ਤਿੰਨ ਮੰਗਾਂ, ਮੰਗਾਂ ਨਹੀਂ ਸੀ, ਉਹ ਲੋੜਾਂ ਸੀ ਗੁਰਦਾਸਪੁਰ ਦੀਆਂ, ਉਹ ਮੈਂ ਉਹਨਾਂ ਨੂੰ ਬੇਨਤੀ ਕੀਤੀ ਸੀ। ਉਹਨਾਂ ਦੇ ਵਿੱਚੋਂ ਇੱਕ ਮੰਗ ਇਹ ਸੀਗੀ ਔਰ ਮੈਨੂੰ ਅੱਜ ਇਸ ਗੱਲ ਦਾ ਮਾਣ ਆ ਔਰ ਮੈਂ ਕੋਟ ਕੋਟ ਉਸ ਅਕਾਲ ਪੁਰਖ ਦਾ ਧੰਨਵਾਦ ਕਰਦਾ ਵੀ ਜਿਹਨੇ ਦਾਸ ਦੇ ਮੂੰਹੋਂ ਗੱਲ ਕਹੀ ਤੇ ਸਾਡੀ ਲੀਡਰਸ਼ਿਪ ਭਗਵੰਤ ਮਾਨ ਜੀ, ਅਰਵਿੰਦ ਕੇਜਰੀਵਾਲ ਜੀ, ਸੰਦੀਪ ਪਾਠਕ ਜੀ, ਜਾਂ ਰਾਘਵ ਚੱਢਾ ਜੀ, ਅਮਨ ਅਰੋੜਾ ਜੀ, ਸਾਡੇ ਬਰਿੰਦਰ ਗੋਇਲ ਜੀ ਜਿਹੜੇ ਸਾਡੇ ਮੰਤਰੀ ਨੇ ਇਸ ਮਹਿਕਮੇ ਦੇ, ਉਹਨਾਂ ਨੇ ਇਹਨੂੰ ਨੇਪਰੇ ਚੜ੍ਹਾ ਦਿੱਤਾ, ਸਿਰੇ ਚੜ੍ਹਾ ਦਿੱਤਾ ਤੇ 5 ਕਰੋੜ 70 ਲੱਖ ਰੁਪਈਆ ਡਿਪਾਰਟਮੈਂਟ ਨੂੰ ਆ ਗਿਆ ਜੀ। ਇਹ ਕੋਈ ਪਲਾਨ ਨਹੀਂ ਹੈਗਾ, ਕੋਈ ਗੱਲਾਂ ਨਹੀਂ ਹੈਗੀਆਂ ਵੀ ਆਹ ਕਰਾਂਗੇ, ਆਹ ਹੋਏਗਾ, ਆ ਗਿਆ। ਐਡਮਿਨਿਸਟ੍ਰੇਟਿਵ ਅਪਰੂਵਲ ਆ ਗਈ, ਟੈਕਨੀਕਲ ਅਪਰੂਵਲ ਆ ਗਈ ਤੇ ਉਹਦੇ ਟੈਂਡਰ ਅਸੀਂ ਫਲੋਟ ਕਰਤੇ।
ਇਹ ਕਿੱਥੋਂ ਲੈ ਕੇ ਕਿੱਥੋਂ ਤੱਕ?
ਇਹ ਜੀ ਜਿਹੜਾ ਗੁਰਦਾਸਪੁਰ ਦੀ ਹੱਦ ਸ਼ੁਰੂ ਹੁੰਦੀ ਹੈ, ਜਿਵੇਂ ਤੁਸੀਂ ਦੱਸਿਆ ਸੀ, ਤਿਬੜੀ ਰੋਡ ਤੋਂ ਪਹਿਲਾਂ, ਜਿਹੜਾ ਬਾਈਪਾਸ ਉਰਲਾ ਵਾ ਜਦੋਂ, ਉੱਥੋਂ ਸ਼ੁਰੂ ਹੋ ਕੇ ਤੇ ਮੈਰੀਟੋਰੀਅਸ ਸਕੂਲ ਤੱਕ ਪੱਕਾ ਹੋਊਗਾ, 3.5 ਕਿਲੋਮੀਟਰ।
ਤਿਬੜੀ ਰੋਡ ਤੋਂ। ਜੀ, ਜੀ। ਠੀਕ ਹੈ।
ਔਰ ਇਹਦੇ ਦੋਨੋਂ ਸਾਈਡਾਂ ਦੇ ਉੱਪਰ ਜਿਹੜਾ ਸਟੋਨ ਦਾ ਕੰਮ ਹੋਊਗਾ, ਉਹ ਜਿਸ ਵਕਤ ਉਹ ਸਟੋਨ ਲੱਗੂਗੀ, ਉਹਦੇ ਨਾਲ 20-20 ਫੁੱਟ ਦੇ ਉੱਪਰ ਪਿਲਰਸ ਆ ਜਾਣਗੇ ਕੰਕਰੀਟ ਦੇ, ਤਾਂ ਕਿ ਉਹ ਜਿਹੜਾ ਪੱਥਰ ਵਿੱਚ ਲਾਉਣਾ, ਉਹਦੀ ਜਿਹੜੀ ਆ ਪਕੜ ਬਣੀ ਰਵੇ। ਔਰ ਇਹਦਾ ਜਿਹੜਾ ਲੈਵਲ ਆ, ਇਸ ਵੇਲੇ ਉੱਬੜ ਖੋਬੜ ਆ, ਕਿਤੋਂ ਵੱਡਾ ਕਿਤੋਂ ਛੋਟਾ, ਉਹ ਇੱਕੋ ਜਿਹਾ ਹੋ ਕੇ ਉਹਦਾ ਜਿਹੜਾ ਪਾਣੀ ਆ ਉਹ ਬਹੁਤ ਤੇਜ਼ੀ ਦੇ ਨਾਲ ਨਿਕਲ ਜਾਊਗਾ। ਔਰ ਜਿੰਨੀ ਤੁਸੀਂ ਇਹ ਵੈਜੀਟੇਸ਼ਨ ਜੜੀ ਬੂਟੀ ਦੀ ਦੇਖ ਰਹੇ ਹੋ, ਇਹ ਸਾਰੀ ਖਤਮ ਹੋ ਜਾਊਗੀ।
ਤੇ ਪਟੜੀ ਦੀ ਜਿਹੜੀ ਸਰਫੇਸ ਦਾ ਘੇਰਾ
ਔਰ ਉਸ ਤੋਂ ਇਲਾਵਾ ਜਿੱਥੇ ਜਿੱਥੇ ਸ਼ਹਿਰ ਦੀ ਵਸੋਂ ਹੈ ਜਾਂ ਜਿਹਦੇ ਨਾਲ ਨਾਲ ਸੜਕ ਬਹੁਤ ਚੱਲ ਰਹੀ ਆ, ਉਹਦੇ ਆਲੇ ਦੁਆਲੇ ਰੇਲਿੰਗਸ ਵੀ ਲਾਈ ਜਾਣਗੀਆਂ। ਰੇਲਿੰਗ ਲਾ ਕੇ ਤਾਂ ਕਿ ਕੋਈ ਹਾਦਸਾ ਨਾ ਵਾਪਰ ਸਕੇ, ਕੋਈ ਅਚਨਚੇਤ ਸਕੂਟਰ ਵਾਲਾ ਨਾ ਵਿੱਚ ਚਲੇ ਜਾਵੇ ਜਾਂ ਕੋਈ, ਉਹ ਲੱਗੇਗੀ ਵੀ ਖੂਬਸੂਰਤ ਔਰ ਉਹਦੇ ਰੇਲਿੰਗ ਜਿਹੜੀ ਆ ਲੱਗ ਜੂਗੀ ਔਰ 3-3 ਫੁੱਟ ਜਗ੍ਹਾ ਜਿਹੜੀ ਆ ਉਹ ਫੇਰ ਬਚ ਕੇ ਲੋਕਾਂ ਦੀ ਸਹੂਲਤ ਵਾਸਤੇ ਆ ਜਾਊਗੀ। ਮੈਂ ਬੇਨਤੀ ਕਰੂੰਗਾ ਐਕਸੀਅਨ ਸਾਹਿਬ ਨੂੰ ਵੀ ਇੱਕ ਵਾਰੀ ਆਪਣੇ ਵੀਡੀਓ ਦੇ ਵਿੱਚ ਉਹ ਦਿਖਾ ਦੇਣ ਵੀ ਇਸ ਨਾਲੇ ਦੀ ਜਿਹੜੀ ਦਿੱਖ ਆ ਉਹ ਕੈਸੀ ਹੋਊਗੀ, ਤਾਂ ਕਿ ਗੁਰਦਾਸਪੁਰ ਦੇ ਲੋਕ ਵੇਖ ਸਕਣ ਵੀ ਆਹ ਦੇਖੋ ਜੀ, ਆਹ ਜਿਵੇਂ ਤੁਸੀਂ ਵੇਖਦੇ ਹੋ ਨਾ ਜੀ ਮਾਧੋਪੁਰ, ਆਹ ਦੇਖੋ ਜੀ, ਜ਼ੂਮ ਕਰਕੇ ਦੇਖੋ ਜੀ, ਆਹ ਜਿਵੇਂ ਤੁਸੀਂ ਮਾਧੋਪੁਰ ਦੀ ਪਟੜੀਆਂ ਵੇਖਦੇ ਹੋ, ਹਾਂਜੀ, ਔਰ ਜਿਸ ਵਕਤ ਸਾਡੇ ਚੱਲਦੇ ਨੇ ਸੂਏ, ਹਾਂਜੀ, ਆਹ ਦੇਖੋ, ਆਹ ਦਿੱਖ ਜਿਹੜੀ ਆ ਨਿਕਲੂਗੀ ਔਰ ਕਿੰਨੀ ਖੂਬਸੂਰਤ ਦਿੱਖ ਜਿਹੜੀ ਆ ਹੋਊਗੀ।
ਜ਼ੂਮ ਕਰਕੇ ਦਿਖਾਇਆ।
ਆਹ ਦੇਖੋ।
ਇੱਕ ਸੈਰ ਸਪਾਟੇ ਦਾ ਵੀ ਜਿਹੜਾ
ਸੈਰ ਸਪਾਟੇ ਦਾ ਵੀ ਬਣੇਗਾ। ਪਰਮੇਸ਼ਰ ਕਿਰਪਾ ਕਰੇ ਗੁਰਦਾਸਪੁਰ ਦੇ ਲੋਕੀ ਆਸ਼ੀਰਵਾਦ ਦੇਣ, ਇਹਨੂੰ ਹੋਰ ਵਧੀਆ ਬਣਾਵਾਂਗੇ। ਇਹਨੂੰ ਅਲਟੀਮੇਟਲੀ ਮੇਰਾ ਤੇ ਇੱਥੋਂ ਤੱਕ ਇਰਾਦਾ ਵੀ ਇਹਦੇ ਵਿੱਚ ਪਾਈਪਾਂ ਪਾ ਕੇ ਨਵੀਂ ਦੌਰ ਕਰਕੇ ਉਹ ਵੀ ਇਹਨਾਂ ਨੂੰ ਬੰਦ ਕਰ ਦਈਏ ਤਾਂ ਕਿ ਲੋਕਾਂ ਨੂੰ ਹੋਰ ਫਾਇਦਾ ਹੋ ਸਕੇ।
ਬਹਿਲ ਸਾਹਿਬ, ਇਹਦਾ ਕੰਮ ਨੂੰ ਨੇਪਰੇ ਚੜ੍ਹਾਉਣ ਨੂੰ ਕੋਈ ਸਮਾਂ ਬੰਦ ਕੀਤਾ ਗਿਆ?
ਬਿਲਕੁਲ ਜੀ, ਸਾਡੀ ਪਾਰਟੀ ਦਾ ਕੰਮ ਵੀ ਇੱਕੋ ਹੀ ਆ, ਭਗਵੰਤ ਮਾਨ ਜੀ ਦੀ ਦਿਸ਼ਾ ਨਿਰਦੇਸ਼ ਵੀ ਇਹ ਆ ਵੀ ਗੱਲ ਉਹ ਕਰੋ ਜਿਹੜੀ ਨਿਭਾ ਦੇਣੀ ਆ ਤੇ ਜਿਹੜੀ ਮੁਕੰਮਲ ਕਰ ਦੇਣੀ ਆ।
ਜੀ ਜੀ।
10 ਫਰਵਰੀ ਨੂੰ ਕੰਮ ਸ਼ੁਰੂ ਕਰਾਂਗੇ ਜੀ ਤੇ 31 ਮਾਰਚ ਨੂੰ ਕੰਪਲੀਟ ਕਰ ਦਾਂਗੇ ਜੀ। 40 ਦਿਨਾਂ ਦੇ ਵਿੱਚ ਕੰਮ ਕੰਪਲੀਟ ਹੋ ਜਾਏਗਾ, ਤਿੰਨ ਤਿੰਨ ਚਾਰ ਚਾਰ ਥਾਂ ਦੇ ਉੱਪਰ ਲੱਗੂਗਾ। ਮੈਨੂੰ ਇਸ ਗੱਲ ਦਾ ਮਾਣ ਆ, ਸਾਡੇ ਭਾਜੀ ਮੇਰੇ ਕੋਲ ਮਿਲਣ ਆਏ ਆ, ਬੇਟਾ ਸਾਡਾ ਬਾਹਰੋਂ ਆਇਆ, ਮੈਨੂੰ ਕਹਿਣ ਲੱਗਾ ਵੀ ਅੰਕਲ, ਉੱਥੇ ਤੇ ਲੋਕੀ ਇੰਨੀ ਇੰਨੀ ਤਰੱਕੀ ਕਰ ਗਏ ਤੇ ਅਸੀਂ ਉਸ ਨਾਲੇ ਦੇ ਦੁਆਲੇ ਰਹਿ ਰਹੇ ਆ ਜਿੱਥੇ ਅੱਜ ਬੁਰਾ ਹਾਲ ਆ। ਮੈਂ ਕਿਹਾ ਫਿਕਰ ਨਾ ਕਰ ਕਾਕਾ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਗਈ ਆ, ਇਹ ਨਾਲਾ ਪੱਕਾ ਹੋਊਗਾ। ਸੋ ਉਸ ਪਰਮੇਸ਼ਵਰ ਨੇ ਸੁਣ ਲਈ ਆ। ਸਾਡੇ ਵਧੀਆ ਜਿਹੜੇ ਆਫੀਸਰ ਸਾਹਿਬਾਨ ਨੇ, ਦਿਲਪ੍ਰੀਤ ਜੀ ਨੇ, ਐਕਸੀਅਨ ਨੇ, ਪਰਮਵੀਰ ਜੀ ਜਿਹੜੇ ਐਸਡੀਓ ਨੇ, ਤਨਦੇਹੀ ਦੇ ਨਾਲ ਵਧੀਆ ਕੰਮ ਜਿਹੜਾ ਇਹ ਕਰਾਉਣਗੇ। ਟੈਕਨੀਕਲੀ ਇਹਨਾਂ ਨੇ ਵਰਕ ਕੀਤਾ, ਇਹਨੂੰ ਸਾਰਾ ਵਿਜ਼ਿਟ ਕੀਤਾ, ਕੱਲੀ ਕੱਲੀ ਚੀਜ਼ ਇਹਦੀ ਵੇਖੀ ਆ ਔਰ ਬਹੁਤ ਵਧੀਆ ਕਰਕੇ ਆਪਾਂ ਰੱਬ ਸੁੱਖ ਰੱਖੇ 31 ਮਾਰਚ ਨੂੰ ਲੋਕਾਂ ਨੂੰ ਸਮਰਪਿਤ ਕਰਾਂਗੇ।
ਆਮ ਤੌਰ ਤੇ ਟਾਈਮ ਬਾਉਂਡ ਹੀ ਕਹਤਾ ਜੀ ਤੁਹਾਨੂੰ, 10 ਫਰਵਰੀ ਤੋਂ ਸ਼ੁਰੂ ਕਰਕੇ 31 ਮਾਰਚ, ਇਹ ਇਨ ਇਟਸੈਲਫ ਹੀ ਟਾਈਮ ਬਾਉਂਡ ਹੈ।
ਜੀ ਸਰ, ਕਿੱਦਾਂ ਦੀ ਦਿੱਖ ਰਹੇਗੀ ਇਹ ਜਿਹੜਾ ਤੁਹਾਡਾ ਨਵਾਂ ਪ੍ਰੋਜੈਕਟ ਹੈ?
ਇਹਦਾ ਜੀ ਕੁਝ ਇਸ ਤਰ੍ਹਾਂ ਦੀ, ਇਹਦਾ ਫਾਈਨਲ ਵਰਜ਼ਨ ਜਿਹੜਾ ਮੈਂ ਤੁਹਾਡੇ ਦਿਖਾਣਾ ਚਾਹੂੰਗਾ, ਤੁਸੀਂ ਜ਼ੂਮ ਕਰਕੇ ਦੇਖ ਲਓ। ਤੇ ਇਸ ਤਰ੍ਹਾਂ ਦਾ ਫਾਈਨਲ ਪ੍ਰੋਡਕਟ ਜਿਹੜਾ ਕੁਝ ਇਸ ਤਰ੍ਹਾਂ ਦਾ ਆਏਗਾ। ਅਸੀਂ ਦੋਵਾਂ ਸਾਈਡਾਂ ਤੇ ਬੋਲਡਰ ਪਿਚਿੰਗ ਕਰਾ ਕੇ ਪੱਥਰ ਦੀਆਂ ਕੰਧਾਂ ਬਣਾ ਦਾਂਗੇ ਦੋਵਾਂ ਸਾਈਡਾਂ ਤੇ।
ਜੀ।
ਜਿਹੜੀ ਆ ਪੱਕੀ ਜਿਹੜੀ ਵੈਜੀਟੇਸ਼ਨ ਹੈਗਾ, ਇਹਦਾ ਪੱਕਾ ਇਲਾਜ ਹੋ ਜਾਏਗਾ। ਕਦੀ ਇਹ ਬੂਟੀ ਜਿਹੜੀ ਆ ਫਾਲਤੂ ਜਿਹੜੀ ਆ ਨਾਲੇ ਦੇ ਅੰਦਰ ਕਦੀ ਨਹੀਂ ਆਏਗੀ। ਉਹਦੇ ਨਾਲ ਕੀ ਹੋਏਗਾ ਜੀ, ਜਿਹੜਾ ਬਰਸਾਤੀ ਪਾਣੀ ਬਰਸਾਤਾਂ ਦੌਰਾਨ ਇੱਕਦਮ ਇਕੱਠਾ ਹੋ ਕੇ ਪਾਣੀ ਆ ਜਾਂਦਾ, ਉਹਦੀ ਇਵਿਕਸ਼ਨ ਜਿਹੜੀ ਆ ਬਹੁਤ ਤੇਜ਼ੀ ਨਾਲ ਚੱਲ ਜਾਏਗਾ। ਜਿਹੜਾ ਜਨਰਲੀ ਜਿਹੜਾ ਲੋਕਾਂ ਨੂੰ ਬਰਸਾਤੀ ਸੀਜ਼ਨ ਦੇ ਵਿੱਚ ਪਾਣੀ ਲੋਕਾਂ ਦੇ ਘਰ ਚਲੇ ਜਾਂਦਾ, ਉਹ ਕੰਮ ਜਿਹੜਾ ਬਿਲਕੁਲ ਬੰਦ ਹੋ ਜਾਏਗਾ। ਪਾਣੀ ਫਟਾਫਟ ਸ਼ਹਿਰ ਦੇ ਵਿੱਚੋਂ ਨਿਕਲ ਕੇ ਬਾਹਰ ਚਲੇ ਜਾਏਗਾ। ਤੇ ਹਾਂਜੀ, ਇਹਦੇ ਤੇ ਜੀ ਘੱਟੋ ਘੱਟ 3-3 ਫੁੱਟ ਜਗ੍ਹਾ ਸਾਡੀ ਜਿਹੜੀ ਆ ਬਚ ਜਾਏਗੀ ਸਾਈਡਾਂ ਦੇ ਉੱਤੇ, ਜਿਹਦੇ ਨਾਲ ਸਾਡੀ ਨਾਲ ਦੀ ਜਿਹੜੀ ਮੋਟਰੇਬਲ ਰੋਡ ਆਪਾਂ ਦੇਖ ਰਹੇ ਹਾਂ, ਇਹ ਵੀ ਚੌੜੀ ਹੋ ਸਕੇਗੀ, ਲੋਕਾਂ ਨੂੰ ਟ੍ਰੈਫਿਕ ਦੇ ਲਈ ਜਿਹੜੀ ਬਹੁਤ ਵੱਡੀ ਰਾਹਤ ਮਿਲੇਗੀ।
ਇਹਦਾ ਸਾਈਜ਼ ਵੀ ਛੋਟਾ ਹੋ ਜਾਏਗਾ ਜੀ?
ਸੋ ਗੁਰੂ ਰਾਮਦਾਸ ਇਨਕਲੇਵ ਜੋ ਬਿਲਕੁਲ ਤੁਹਾਨੂੰ ਦੱਸ ਦਈਏ ਕਿ ਇਸ ਗੰਦੇ ਨਾਲੇ ਦੇ ਨਾਲ ਜੋ ਕਲੋਨੀ ਹੈ, ਉੱਥੋਂ ਦੇ ਕੁਝ ਵਸਨੀਕ ਨੇ ਸਾਡੇ ਨਾਲ। ਹਾਂਜੀ ਵੀਰ ਜੀ, ਕੀ ਨਾਮ ਤੁਹਾਡਾ?
ਚਰਨ ਕਮਲ ਸਿੰਘ ਜੀ।
ਹਾਂ, ਤੇ ਬਹਿਲ ਸਾਹਿਬ ਕਹਿ ਰਹੇ ਸੀ ਕਿ ਜਿਵੇਂ ਤੁਸੀਂ ਆਸਟ੍ਰੇਲੀਆ ਤੋਂ ਆ ਕੇ ਤੇ ਲੰਬੇ ਸਮੇਂ ਤੋਂ ਡਿਮਾਂਡ ਕਰ ਰਹੇ ਸੀ ਕਿ ਸਾਡਾ ਜਿਹੜਾ ਏਰੀਆ ਹੈ, ਗੰਦਗੀ ਦਾ ਕਰਕੇ ਇਹਦੀ ਬਦਬੂ ਨਾਲੇ ਦੀ ਜਿਹੜੀ ਘਰਾਂ ਤੱਕ ਆਉਂਦੀ ਆ।
ਹਾਂਜੀ।
ਤੇ ਕੀ ਕੀ ਤੁਹਾਨੂੰ ਮੁਸ਼ਕਲਾਂ ਪੇਸ਼ ਆਉਂਦੀਆਂ ਸਨ?
ਮੁਸ਼ਕਲਾਂ ਗੁਰਾਇਆ ਸਾਹਿਬ, ਇੱਕ ਤੇ ਮੁਸ਼ਕ ਤੁਸੀਂ ਆਪ ਹੀ ਦੱਸਤਾ ਜੀ।
ਹਾਂਜੀ।
ਨਾਲ ਪਲੱਸ ਇਹਦੇ ਨਾਲ ਨਾ ਕੋਈ ਹੈ ਨਹੀਂ, ਜਾਂ ਮੰਨ ਲਓ ਵੀ ਬੰਦਾ ਤੁਰਿਆ ਜਾਂਦਾ ਜੀ, ਕੋਈ ਸੇਫਟੀ ਹੈ ਨਹੀਂ, ਰੇਲਿੰਗ ਹੈ ਨਹੀਂ, ਉਹ ਹਾਦਸੇ ਵਾਪਰ ਸਕਦੇ ਆ ਜੀ।
ਰੇਲਿੰਗ ਹੈ ਨਹੀਂ, ਹਾਂਜੀ। ਹਾਂਜੀ ਹਾਂਜੀ।
ਪਲੱਸ ਇੱਕ ਗੰਦ 'ਚ ਜਾਨਵਰ ਮਰੇ ਪਏ ਨੇ ਜੀ।
ਜੀ ਜੀ ਜੀ।
ਉਹਦੇ ਕਰਕੇ ਵਾਤਾਵਰਨ ਇੱਕ ਤਾਂ ਖਰਾਬ ਹੁੰਦਾ ਜੀ, ਬਿਮਾਰੀਆਂ ਲੱਗਦੀਆਂ ਜੀ।
ਜੀ ਜੀ ਹਾਂਜੀ।
ਇਹ ਅੱਜ ਰਮਨ ਬਹਿਲ ਸਾਹਿਬ ਆਏ ਸੀਗੇ, ਉਹਨਾਂ ਨੇ ਵਿਸ਼ਵਾਸ ਦਿਵਾਇਆ ਕਿ ਇਹ ਕੰਮ 10 ਫਰਵਰੀ ਤੱਕ ਸ਼ੁਰੂ ਹੋ ਜਾਊਗਾ ਜੀ।
ਜੀ ਜੀ ਜੀ।
ਤੇ ਬਹੁਤ ਬਹੁਤ ਧੰਨਵਾਦ ਹੈ ਜੀ ਭਗਵੰਤ ਮਾਨ ਸਰਕਾਰ ਦਾ, ਜਿਨ੍ਹਾਂ ਨੇ ਦੇਰ ਆਏ ਦਰੁਸਤ ਆਏ ਜੀ, ਇਹਦੇ ਸਾਨੂੰ ਭਰੋਸਾ ਦਵਾਇਆ ਜੀ।
ਜੀ ਜੀ ਜੀ। ਜੀ, ਜੀ, ਹਾਂਜੀ ਹਾਂਜੀ
ਤੇ ਬਹੁਤ ਬਹੁਤ ਮਿਹਰਬਾਨੀ ਜੀ ਉਹਨਾਂ ਦੀ।
ਠੀਕ ਹੈ ਜੀ, ਧੰਨਵਾਦ ਜੀ। ਸੋ ਇਹ ਸਨ ਜੋ ਆਸਟ੍ਰੇਲੀਆ ਤੋਂ ਨੌਜਵਾਨ ਆਏ ਨੇ ਤੇ ਇਸ ਜਿਵੇਂ ਕਲੋਨੀ ਦੇ ਵਿੱਚ ਰਹਿੰਦੇ ਨੇ। ਇਹ ਜੋ ਡਰੇਨ ਆ, ਜਿਵੇਂ ਬਹਿਲ ਸਾਹਿਬ ਨੇ ਦੱਸਿਆ ਕਿ 5 ਕਰੋੜ ਤੇ 70 ਲੱਖ ਦੀ ਲਾਗਤ ਨਾਲ ਇਹ ਤਿਆਰ ਹੋਣੀ ਹੈ ਤੇ ਇਹਦਾ ਸਮਾਂ ਵੀ ਜਿਹੜਾ ਉਹਨਾਂ ਨੇ ਨਿਰਧਾਰਤ ਸਮਾਂ ਵੀ ਤੈਅ ਕੀਤਾ ਕਿ ਮਾਰਚ ਮਹੀਨੇ ਦੇ ਕਰੀਬ ਜਿਹੜਾ ਇਹਨੂੰ ਨੇਪਰੇ ਚੜ੍ਹਾ ਦਿੱਤਾ ਜਾਊਗਾ। ਸੋ ਜਿਵੇਂ ਕਲੋਨੀ ਵਾਸੀਆਂ ਨੇ ਦੱਸਿਆ ਕਿ ਉਹਨਾਂ ਨੂੰ ਵੱਡੀਆਂ ਮੁਸ਼ਕਲਾਂ ਜਿਹੜੀਆਂ ਪੇਸ਼ ਆਉਂਦੀਆਂ ਸਨ, ਬੇਸ਼ੱਕ ਉਹਨਾਂ ਕਿ ਦੇਰ ਆਏ ਦਰੁਸਤ ਆਏ ਕਿ 3 ਸਾਲ ਦਾ ਸਮਾਂ ਜਿਹੜਾ ਉਹ ਨਿਕਲ ਚੁੱਕਾ ਸਰਕਾਰ ਦਾ, ਪਰ ਫਿਰ ਵੀ ਜਿਹੜਾ ਇਹ ਕੰਮ ਸ਼ੁਰੂ ਹੋ ਗਿਆ, ਦੇਰ ਨਾਲ ਬੇਸ਼ੱਕ ਹੋਇਆ ਤੇ ਕਲੋਨੀ ਵਾਸੀਆਂ ਨੂੰ ਉਹਨਾਂ ਨੇ ਕਿਹਾ ਵੀ ਇਹਦੀ ਜਿਹੜੀ ਆ ਵੱਡੀ ਰਾਹਤ ਮਿਲੇਗੀ। ਸੋ ਭਗਵੰਤ ਮਾਨ ਦੀ ਸਰਕਾਰ ਦਾ ਜੋ ਬਦਲਾਅ ਦਾ ਨਾਅਰਾ ਸੀ, ਆਪਾਂ ਕਹਿ ਸਕਦੇ ਹਾਂ ਕਿ ਇਸ ਕਲੋਨੀ ਦੇ ਵਿੱਚ, ਇਸ ਏਰੀਏ ਦੇ ਵਿੱਚ ਜਿਹੜੀ ਪਹਿਲੀ ਝਲਕ ਆ, ਇਹ ਦੇਖਣ ਨੂੰ ਜਿਹੜੀ ਕਲੋਨੀ ਵਾਸੀਆਂ ਨੂੰ ਮਿਲੇਗੀ। ਸੋ ਸੈਰ ਸਪਾਟੇ ਵਾਸਤੇ ਵੀ ਜੋ ਇਹ ਟਰੈਕ ਹੈ, ਇਹ ਲੋਕਾਂ ਵਾਸਤੇ ਜਿਹੜਾ ਬਹੁਤ ਵਧੀਆ ਲੋਕੇਸ਼ਨ ਜਿੱਥੇ ਬਣ ਜਾਏਗੀ। ਅਸੀਂ ਸਮਝਦੇ ਹਾਂ ਕਿ ਜੇਕਰ ਨੁਹਾਰ ਚੇਂਜ ਹੋ ਜਾਂਦੀ ਹੈ ਤਾਂ ਸੁੰਦਰੀਕਰਨ ਹੋ ਜਾਂਦਾ ਤੇ ਇਸ ਕਲੋਨੀ ਦੀ ਜਿਹੜੀ ਰੀਸੇਲ ਵੈਲਿਊ ਵਧਣੀ ਆ, ਉਹ ਵੀ ਇੱਕ ਸੰਭਾਵਕ ਵਰਤਾਰਾ ਹੋਏਗਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਇੰਦਰਪ੍ਰੀਤ ਸਿੰਘ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।